ਕਹਿੰਦੇ ਇੱਕ ਹਕੀਮ ਸੀ ਤੇ ਉਸ ਬੰਦੇ ਨੇ ਆਪਣੀ ਦੁਕਾਨ ਚਲਾਈ ਤੇ ਉਹਦੇ ਲਾਗੇ ਨਾ ਇੱਕ ਬੰਦੇ ਨੇ ਲਿਆ ਕੇ ਆਪਣੀ ਦੁਕਾਨ ਖੋਲ੍ਹੀ ਤੇ ਉਹਨੇ ਲਿਖ ਕੇ ਲਾ ਤਾ ਆਪਣੀਆਂ ਡਿਗਰੀਆਂ ਏਦਾਂ। ਹੁਣ ਜਿਹੜਾ ਪਹਿਲਾ ਵੈਦ ਸੀ, ਉਹ ਇੰਨਾ ਪੜ੍ਹਿਆ ਨਹੀਂ ਸੀ। ਜਿਹੜਾ ਮਗਰੋਂ ਵੈਦ ਆਇਆ ਨਾ, ਉਹ ਪੜ੍ਹਿਆ ਬੜਾ ਸੀ। ਉਹਨੇ ਆਪਣੀਆਂ ਡਿਗਰੀਆਂ ਦੀ ਲਿਸਟ ਲਾ ਤੀ ਵੀ ਮੈਂ ਆਹ ਵੀ ਡਿਗਰੀ ਕੀਤੀ, ਮੈਂ ਆਹ ਵੀ ਡਿਗਰੀ ਕੀਤੀ, ਮੈਂ ਆਹ ਵੀ ਡਿਗਰੀ ਕੀਤੀ। ਤੇ ਕੁਦਰਤੀ ਗੱਲ, ਲੋਕ ਉਹਦੇ ਕੋਲ ਜਾਣ ਲੱਗ ਪਏ। ਜਿਹੜਾ ਪਹਿਲਾ ਵੈਦ ਸੀ, ਉਹਦੇ ਕੋਲ ਲੋਕ ਘੱਟ ਆਉਣ। ਤੋ ਕਿਸੇ ਨੇ ਆਖਿਆ, "ਬਾਪੂ ਜੀ, ਕੀ ਗੱਲ ਅੱਜ ਕੱਲ੍ਹ ਵਿਹਲੇ ਬੈਠੇ ਜੇ?" ਆਂਹਦਾ, "ਪੁੱਤ, ਡਿਗਰੀਆਂ ਦਾ ਜ਼ਮਾਨਾ, ਲੋਕ ਉਧਰ ਭੱਜ ਗਏ, ਮੇਰੇ ਲਾਗੇ ਕੋਈ ਆਉਂਦਾ ਨਹੀਂ।" ਆਂਹਦਾ, "ਬਾਪੂ, ਘਬਰਾਉਂਦਾ ਕਿਉਂ? ਕਿੰਨੀਆਂ ਕਿੰਨੀਆਂ ਡਿਗਰੀਆਂ?" ਕਹਿੰਦਾ, "ਇੰਨੀਆਂ।" ਕਹਿੰਦਾ, "ਬਾਪੂ, ਤਜਰਬਾ ਕਿੰਨਾ ਤੁਹਾਡਾ?" ਕਹਿੰਦਾ, "ਪੁੱਤਰ, 45 ਸਾਲ ਦਾ।" ਕਹਿੰਦਾ, "ਬਾਹਰ ਲਿਖ ਕੇ ਲਾ ਦੇ, ਤਜਰਬਾ 45 ਸਾਲ ਦਾ, ਇਹਦੇ ਕੋਲ ਤਜਰਬਾ ਨਹੀਂ, ਇਹਦੇ ਕੋਲ ਸਿਰਫ ਡਿਗਰੀਆਂ ਹੈਗੀਆਂ।" ਬਾਪੂ ਨੇ ਬਾਹਰ ਤਜਰਬਾ ਲਿਖ ਕੇ ਲਾ ਤਾ ਤੇ ਸਵੇਰੇ ਲੋਕ ਆਂਹਦੇ, "ਤਜਰਬੇਕਾਰ ਵੈਦ ਕੋਲ ਜਾਓ, ਜਿਹਨੂੰ ਤਜਰਬਾ ਹੈਗਾ, ਇਹ ਨਾ ਹੋਵੇ ਨਵਾਂ ਵੈਦ ਸਾਡੇ ਮਰੀਜ਼ ਨੂੰ ਮਾਰ ਦੇਵੇ।" ਪੁਰਾਣੀਆਂ ਮਾਵਾਂ ਕੋਲ ਭਾਵੇਂ ਬਜ਼ੁਰਗਾਂ ਕੋਲ ਐਜੂਕੇਸ਼ਨ ਘੱਟ ਸੀ ਨਾ, ਤਜਰਬਾ ਐਡਾ ਸੀ, ਦੋ ਦੋ ਚਾਰ ਚਾਰ ਦਰਾਣੀਆਂ, ਏਡੇ ਏਡੇ ਟੱਬਰਾਂ ਵਿੱਚ ਵੀ।